ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਅੱਜ ਦੀ ਵੀਡੀਓ ਸਾਡੀ ਹੋਣ ਵਾਲੀ ਹੈ ਮੋਬਾਈਲ ਫੋਨਾਂ ਦੀ ਮਾਰਕੀਟ ਦੀ ਵੀਡੀਓ, ਜਿਹੜੀ ਕਿ ਹੋਲਸੇਲ ਪਲੱਸ ਰਿਟੇਲ ਦੋਨੋਂ ਹੀ ਹੋਵੇਗੀ। ਤਾਂ ਇਹ ਹੈ ਜੀ ਲੁਧਿਆਣੇ ਦੀ ਮਾਤਾ ਰਾਣੀ ਚੌਂਕ, ਨੀਅਰ ਘੰਟਾ ਘਰ ਦੇ ਨਾਲ ਬਹੁਤ ਵੱਡੀ ਮੋਬਾਈਲ ਦੀ ਇੱਥੇ ਮਾਰਕੀਟ ਹੈ ਜੀ। ਲੁਧਿਆਣੇ ਦੀ ਸਭ ਤੋਂ ਵੱਡੀ ਮਾਰਕੀਟ ਮੋਬਾਈਲ ਦੀ ਇਹੀ ਹੈ ਜੀ। ਇੱਥੇ ਤੁਸੀਂ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਫੋਨ ਇਸ ਮਾਰਕੀਟ ਤੋਂ ਆ ਕੇ ਈਜ਼ੀਲੀ ਲੈ ਸਕਦੇ ਹੋ। ਚਾਹੇ ਤੁਸੀਂ ਕੋਈ ਸੈਕਿੰਡ ਹੈਂਡ ਫੋਨ ਲੈਣਾ, ਕੋਈ ਆਪਣਾ ਆਈਫੋਨ ਜਾਂ ਸਮਾਰਟਫੋਨ ਰਿਪੇਅਰ ਕਰਵਾਉਣਾ ਜਾਂ ਫਿਰ ਨਿਊ ਫੋਨ ਲੈਣਾ, ਉਹ ਤੁਸੀਂ ਇਸ ਮਾਰਕੀਟ ਵਿੱਚ ਆ ਕੇ ਲੈ ਸਕਦੇ ਹੋ ਜੀ। ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਇੱਥੇ ਤੁਹਾਨੂੰ ਮੋਬਾਈਲ ਫੋਨਸ ਮਿਲ ਜਾਣਗੇ। ਤਾਂ ਦੇਖੋ ਜੀ, ਨੀਚੇ ਬੇਸਮੈਂਟ ਵਿੱਚ ਵੀ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਉੱਪਰ ਬਿਲਡਿੰਗਸ ਵੀ ਕਾਫੀ ਨੇ। ਤਾਂ ਇਹ ਬਿਲਕੁਲ ਘੰਟਾ ਘਰ ਦੀ ਜਿਹੜੀ ਮਤਲਬ ਪੁਲ ਹੈ ਜੀ, ਉਸ ਦੇ ਸਾਹਮਣੇ ਹੀ ਇਹ ਵਾਲੀ ਮਾਰਕੀਟ ਹੈ। ਮਾਤਾ ਰਾਣੀ ਚੌਂਕ ਕਰਕੇ ਵੀ ਇਸ ਮਾਰਕੀਟ ਦਾ ਨਾਮ ਕਿਹਾ ਜਾਂਦਾ ਹੈ। ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਜੀ ਕਿ ਲੁਧਿਆਣੇ ਦੀ ਮੋਬਾਈਲ ਫੋਨ ਦੀ ਮਾਰਕੀਟ ਜਿਹੜੀ ਮਾਤਾ ਰਾਣੀ ਚੌਂਕ ਕੋਲ ਹੈ, ਉਹ ਕਿੱਥੇ ਹੈ ਜੀ। ਤਾਂ ਦੇਖੋ ਜੀ, ਬਹੁਤ ਵੱਡੀ ਮਾਰਕੀਟ ਹੈ ਔਰ ਬਹੁਤ ਪੁਰਾਣੀ ਮਾਰਕੀਟ ਹੈ ਇਹ ਵਾਲੀ। ਅੱਜ ਤੋਂ ਨਹੀਂ, ਜਦੋਂ ਤੋਂ ਲੁਧਿਆਣਾ ਮਤਲਬ ਇੰਪਰੂਵ ਹੋਇਆ ਅੱਗੇ ਤੇ ਅੱਗੇ, ਜਿਵੇਂ ਕਿ ਮੋਬਾਈਲ ਫੋਨ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਚਲਨ ਹੋ ਗਿਆ ਵਾ, ਇਹ ਮਾਰਕੀਟ ਉਸ ਟਾਈਮ ਦੀ ਹੈ। ਤਾਂ ਇਹ ਸਭ ਤੋਂ ਵੱਡੀ ਲੁਧਿਆਣੇ ਦੀ ਇਕਲੌਤੀ ਮਾਰਕੀਟ ਇਹੋ ਜਿਹੀ ਹੈ ਜਿੱਥੇ ਤੁਹਾਨੂੰ ਹਰ ਵੈਰਾਈਟੀ ਦਾ ਇੱਥੇ ਤੁਹਾਨੂੰ ਫੋਨ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ। ਤਾਂ ਦੇਖੋ ਜੀ, ਆ ਜਿਵੇਂ ਤੁਸੀਂ ਬਾਹਰ ਬਕਸੇ ਦੇਖ ਰਹੇ ਹੋ, ਇਲੈਕਟ੍ਰੋਨਿਕ ਦਾ ਸਮਾਨ ਵੀ ਇੱਥੇ ਤੁਹਾਨੂੰ ਕਾਫੀ ਆਸਾਨੀ ਨਾਲ ਮਿਲ ਜਾਵੇਗਾ ਜੀ। ਔਰ ਹਾਂ, ਅੱਜ ਅਸੀਂ ਗਏ ਸੀਗੇ ਵਾਇਰਲੈਸ ਮਾਈਕ ਲੈਣ। ਅਗਰ ਤੁਹਾਡੀ ਲੋਕਲ ਦੁਕਾਨਾਂ ਦੇ ਨੇੜੇ ਤੁਹਾਨੂੰ ਨਹੀਂ ਮਿਲਦਾ, ਉਹ ਤੁਹਾਨੂੰ ਇਸ ਮਾਰਕੀਟ ਵਿੱਚ ਈਜ਼ੀਲੀ ਮਿਲ ਜਾਵੇਗਾ। ਅਸੀਂ ਗਏ ਸੀਗੇ ਲੈਣ ਤਾਂ ਸਾਨੂੰ ਮਿਲ ਗਿਆ। ਤਾਂ ਕਿਉਂਕਿ ਇਸ ਮਾਰਕੀਟ ਵਿੱਚ ਸਭ ਕੁਝ ਮਿਲ ਜਾਂਦਾ ਹੈ ਜੀ, ਮੋਬਾਈਲ ਫੋਨ ਨਾਲ ਰਿਲੇਟਡ ਕੁਝ ਵੀ ਲੈਣੇ ਤੁਸੀਂ, ਕਵਰ ਲੈਣੇ, ਫੋਨ ਲੈਣੇ, ਕੁਝ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਤਾਂ ਦੇਖੋ ਜੀ, ਆ ਪੂਰੀ ਮਾਰਕੀਟ ਸਿਰਫ ਇੱਥੇ ਤੁਹਾਨੂੰ ਸਮਾਰਟਫੋਨ ਹੀ ਦਿਖਣਗੇ। ਕਾਫੀ ਮਤਲਬ ਵੱਡੀ ਮਾਰਕੀਟ ਹੈ, ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਅੰਦਰ। ਤਾਂ ਦੇਖੋ, ਵੀਡੀਓ ਛੋਟੀ ਸੀਗੀ, I hope informative ਹੋਏਗੀ ਤੁਹਾਡੇ ਵਾਸਤੇ। ਅਗਰ ਵੀਡੀਓ ਥੋੜੀ ਵੀ ਤੁਹਾਡੇ ਵਾਸਤੇ ਹੈਲਪਫੁਲ ਹੋਏ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅਗਰ ਕਿਸੇ ਨੇ ਫੋਨ ਲੈਣਾ, ਮੇਰੇ ਭਾਈ ਜਾਂ ਭੈਣ ਨੇ, ਉਹ ਲੁਧਿਆਣੇ ਦੀ ਇਸ ਮਾਰਕੀਟ ਵਿੱਚੋਂ ਆ ਕੇ ਲੈ ਸਕਦਾ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਲੁਧਿਆਣੇ ਦੇ ਕਿਸੇ ਹੋਰ ਹੋਲਸੇਲ ਜਾਂ ਰਿਟੇਲ ਜਾਂ ਫਿਰ ਕਿਸੇ ਹੋਰ ਦੁਕਾਨ ਵਿੱਚ ਮਿਲਾਂਗੇ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਦੇਖੋ ਜੀ, ਆ ਇੱਥੇ ਦੋ ਤਿੰਨ ਸਾਨੂੰ ਵੈਰਾਈਟੀਆਂ ਦਿਖਾਈਆਂ। ਆ ਸੀਗਾ 1500 ਦਾ ਤੇ ਉਹ ਜਿਹੜਾ ਪਿੱਛੇ ਯੈਲੋ ਕਲਰ ਦਾ ਇਹ ਹਸਬੈਂਡ ਦੇ ਹੱਥ ਵਿੱਚ, ਉਹ ਸੀਗਾ 2300 ਰੁਪਏ ਦਾ ਤੇ ਅਸੀਂ ਉਹ ਵਾਲਾ ਲੈਂਦੇ ਆ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਆ।